ਰਾਮਦਾਸ ਪਬਲਿਕ ਸਕੂਲ।
ਕੀ ਹੋਇਆ ਬੇਟਾ?
ਉਹ ਜਦੋਂ ਸਾਡੀ ਵੈਨ ਚੱਲਦੀ ਪਈ ਸੀ ਤੇ ਉਦੋਂ ਜਿਹੜਾ ਹੈਂਡਲ ਸੀ, ਉਹਦਾ ਨਾਟ ਥੱਲੇ ਡਿੱਗ ਪਿਆ ਸੀ ਤੇ ਉਹ ਫਿਰ ਡਿੱਗ ਪਈ ਨਹਿਰ ਵਿੱਚ।
ਨਹਿਰ 'ਚ।
ਸੱਟ ਨਹੀਂ ਲੱਗੀ ਕਿ ਜਦੋਂ ਡਿੱਗੀ ਸੀ, ਅਸੀਂ ਬਾਹਰ ਡਿੱਗ ਪਏ ਤੇ ਮੈਂ ਘਬਰਾ ਗਿਆ ਸੀ, ਮੇਰੀ ਲੱਤ ਸੀਟ ਥੱਲੇ ਆ ਗਈ ਸੀ ਤੇ ਮੇਰੀ ਲੱਤ ਉਦੋਂ ਦੀ ਪੀੜ ਕਰੀ ਜਾਂਦੀ ਸੀ।
ਤਾਂ ਇਹ
ਉਹਦੇ ਵਿੱਚ 30 ਬੱਚੇ ਸੀ।
ਕਰਦੇ ਬੇਟਾ?
ਸਾਨੂੰ ਵੈਨਾਂ ਨਵੀਆਂ ਮਿਲਣ, ਬੱਚਿਆਂ ਨੂੰ ਪੜ੍ਹਾਈ ਚੰਗੀ ਹੋਵੇ ਤੇ।
ਕਿਹੜੀ ਕਲਾਸ 'ਚ ਪੜ੍ਹਦੇ ਬੇਟਾ?
ਅਸੀਂ ਥਰਡ ਏ ਕਲਾਸ।
ਅੱਜ ਅਸੀਂ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਮੰਗ ਪੱਤਰ ਦਿੱਤਾ ਹੈ ਵੀ ਜੋ ਕਿ ਪਿਛਲੇ ਦਿਨੀਂ ਇੱਕ ਵੈਨ ਪਿੰਡ ਹਸਤੀ ਵਾਲੇ ਨਹਿਰ 'ਚ ਡਿੱਗੀ ਸੀ, ਜਿਹਦੇ ਬੱਚਿਆਂ ਦਾ ਸੱਟਾਂ ਲੱਗੀਆਂ ਸੀ, ਬਹੁਤ ਨੁਕਸਾਨ ਹੋਇਆ। ਹੋਰ ਵੀ ਪੂਰੇ ਪੰਜਾਬ ਦੀਆਂ ਜਿਹੜੀਆਂ ਵੈਨਾਂ ਨੇ, ਕਿਸੇ ਦੇ ਕਾਗਜ਼ ਹੈ ਨਹੀਂ ਗੇ ਤੇ ਨਾ ਹੀ ਕਿਸੇ ਦਾ ਡਿਸਪੋਜ਼ਲ 'ਚ ਵੈਨਾਂ ਚੱਲ ਰਹੀਆਂ ਨੇ। ਉਹਦੇ ਸਬੰਧ ਵਿੱਚ ਅੱਜ ਆਪਣੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਤੇ ਸਿੱਖਿਆ ਚੇਅਰਮੈਨ ਚੰਡੀਗੜ੍ਹ ਨੂੰ ਲਿਖਤੀ ਸ਼ਿਕਾਇਤਾਂ ਭੇਜੀਆਂ ਨੇ ਵੀ ਜਿਹੜੇ ਇੱਥੇ ਪੰਜਾਬ ਦੇ ਵਿੱਚ ਬੱਚਿਆਂ ਵਾਲੀਆਂ ਵੈਨਾਂ ਨੇ, ਉਹਨਾਂ ਦੇ ਪੂਰੀ ਡੀਟੀਓ ਸਾਹਿਬ ਦੀਆਂ ਡਿਊਟੀਆਂ ਲਾ ਕੇ ਜਾਂ ਮੁੱਖ ਅਫਸਰਾਂ ਦੀਆਂ ਡਿਊਟੀਆਂ ਲਾ ਕੇ ਉਹ ਕਿਹੜੀਆਂ ਵੈਨਾਂ ਚੈੱਕ ਕੀਤੀਆਂ ਜਾਣ, ਇਹਨਾਂ ਦੇ ਪੂਰੇ ਟਾਇਰ ਸਹੀ ਹੋਣ, ਗੱਡੀ ਦਾ ਬੀਮਾ ਪ੍ਰਦੂਸ਼ਣ ਪੂਰਾ ਸਹੀ ਹੋਵੇ ਵੀ ਕਾਗਜ਼ ਪੂਰੇ ਹੋਣ। ਤੇ ਉਸ ਕਰਕੇ ਦਿੱਤਾ ਵੀ ਇਹ ਕਰਾਇਆ ਜਾਵੇ, ਨਹੀਂ ਬੱਚਿਆਂ ਨਾਲ ਕਿਹੜਾ ਖਿਲਵਾੜ ਹੋ ਰਿਹਾ ਹੈ। ਛੋਟੇ ਛੋਟੇ ਬੱਚੇ ਹੁੰਦੇ ਵੈਨਾਂ ਵਿੱਚ, ਵੈਨਾਂ ਇੰਨਾ ਬੱਚੇ ਥੱਲੇ ਸੀਟਾਂ ਥੱਲੇ ਡਿੱਗ ਪੈਂਦੇ ਆ ਤਾਂ ਬੜਾ ਨੁਕਸਾਨ ਹੁੰਦਾ ਹੈ। ਤੇ ਜਿਹੜੇ ਸਕੂਲ ਪ੍ਰਬੰਧਕ ਨੇ, ਉਹ ਫੀਸਾਂ ਵੀ ਪੂਰੀਆਂ ਲੈਂਦੇ ਨੇ, ਗੱਡੀ ਕਿਰਾਇਆ ਵੀ ਪੂਰਾ ਲੈਂਦੇ ਨੇ, ਫਿਰ ਕਿਹੜੀਆਂ ਬੱਚਿਆਂ ਨੂੰ ਸਿੱਖਿਆ ਦੀਆਂ ਸਹੂਲਤਾਂ ਨਹੀਂ ਪੂਰੀਆਂ ਦੇ ਰਹੇ। ਉਹਦੇ ਸੰਬੰਧ ਵਿੱਚ ਮੰਗ ਪੱਤਰ ਦਿੱਤਾ ਵੀ ਜੇ ਤਾਂ ਪੰਜਾਬ ਸਰਕਾਰ ਨੇ ਜਾਂ ਡੀਸੀ ਸਾਹਿਬ ਨੇ ਕੰਮ ਮੰਗ ਕਰਤੇ ਆ, ਕਿਹੜੇ ਬੱਚਿਆਂ ਦੇ ਮਾਪਿਆਂ ਦੀ ਕਿਹੜੀ ਡਿਮਾਂਡ ਪੂਰੀ ਕਰਤੀ, ਠੀਕ ਆ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਵੱਡਾ ਇਕੱਠ ਕਰਕੇ ਇੱਥੇ ਡਿਪਟੀ ਦਫ਼ਤਰ ਅੱਗੇ ਜਾਂ ਸਕੂਲਾਂ ਦਾ ਘਿਰਾਓ ਕਰਾਂਗੇ, ਜਿਵੇਂ ਹੋਇਆ ਕਰਾਂਗੇ। ਦੂਜੇ ਮੰਗ ਪੱਤਰ ਦਿੱਤਾ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਵੀ ਜਿਹੜੀਆਂ ਪਿੰਡਾਂ ਨੂੰ ਲਿੰਕ ਸੜਕਾਂ ਜਾਂਦੀਆਂ ਨੇ, ਉਹਨਾਂ ਸਾਰੀ ਮਿੱਟੀ ਲਾਹ ਚੁੱਕੀ ਨਾਲੋਂ, ਸੜਕਾਂ ਦੇ ਬਹੁਤ ਵੱਡੇ ਖੱਡੇ ਨੇ। ਜਦੋਂ ਛੋਟੇ ਬੱਚੇ ਨਰਸਰੀ ਕਲਾਸ ਦੇ ਵੈਨਾਂ 'ਚ ਬਹਿ ਕੇ ਜਾਂਦੇ ਆ, ਉਹ ਕਿਤੋਂ ਹੋਇਆ ਵਾ ਤਾਂ ਬੱਚੇ ਸੀਟਾਂ ਥੱਲੇ ਡਿੱਗ ਪੈਂਦੇ ਆ ਤੇ ਬੱਚਿਆਂ ਨੂੰ ਸੱਟਾਂ ਲੱਗ ਜਾਂਦੀਆਂ ਨੇ। ਆਹ ਬੱਚਾ ਵੀ ਉਸੇ ਵੈਨ ਦੇ ਵਿੱਚ ਹੀ ਵਿਚਾਰਾ ਛੋਟਾ ਬੱਚਾ, ਇਹਨੂੰ ਸੱਟ ਲੱਗੀ ਆ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਵੀ ਜਿਹੜੇ ਸਕੂਲਾਂ ਦੇ ਪ੍ਰਬੰਧ ਸਹੀ ਕੀਤੇ ਜਾਣ ਤੇ ਕਿਹੜੇ ਆਉਣ